ਫਿਰ ਉਹਨਾਂ ਨੇ
ਗੱਲਾਂ ਬਾਤਾਂ ਕਿਸ ਤਰੀਕੇ ਦੀਆਂ ਰਹੀਆਂ? ਪੰਤਾਲੀ ਮਿੰਟ ਦੇ ਵਿੱਚ ਤਾਂ ਬੰਦਾ ਐਕਸਾਈਟਡ ਇੰਨਾ ਹੁੰਦਾ ਵੀ ਸਮ ਸੁੱਝਦਾ ਬੁੱਝਦਾ ਹੀ ਨਹੀਂ ਬੰਦੇ ਨੇ ਵੀ ਗੱਲਾਂ ਕੀ ਕਰੀਏ, ਐਡਾ ਵੱਡਾ ਸਟਾਰ ਬੈਠਾ ਕੋਲ। ਗੱਲਾਂ ਬਾਤਾਂ ਕੀ ਹੋਈਆਂ? ਬਚਪਨ ਦੀਆਂ ਗੱਲਾਂ ਹੋਈਆਂ, ਮੇਲਿਆਂ ਦੀਆਂ ਗੱਲਾਂ ਹੋਈਆਂ ਜੀ ਜ਼ਿਕਰ ਕਰਦੇ?
ਦੇਖੋ, ਬਿਲਕੁਲ ਇਹ ਸਹੀ ਗੱਲ ਵਾ ਕਿ ਜਦੋਂ ਇਸ ਤਰ੍ਹਾਂ ਦਾ ਸਟਾਰ ਬੈਠਾ ਹੋਵੇ, ਉਸ ਤਰ੍ਹਾਂ ਤੁਹਾਨੂੰ ਅੱਗੇ ਕੋਈ ਗੱਲ ਨਹੀਂ ਸੁੱਝਦੀ, ਪਰ ਉਹਨਾਂ ਨੇ ਉਹ ਸਟਾਰ ਵਾਲੀ ਫੀਲਿੰਗ ਸਾਨੂੰ ਆਉਣ ਹੀ ਨਹੀਂ ਦਿੱਤੀ। ਉਹਨਾਂ ਨੇ ਇਹ ਮਹਿਸੂਸ ਹੀ ਨਹੀਂ ਸਾਨੂੰ ਕਰਵਾਇਆ ਕਿ ਉਹ ਬਹੁਤ ਵੱਡੇ ਸਟਾਰ ਨੇ। ਉਹਨਾਂ ਨੇ ਇਹੀ ਮਹਿਸੂਸ ਕਰਵਾਇਆ ਕਿ ਮੈਂ ਤੁਹਾਡਾ ਪੇਂਡੂ ਹਾਂ ਤੇ ਮੈਂ ਵੀ Dosanjh Kalan ਦਾ ਹਾਂ, ਤੁਸੀਂ ਵੀ Dosanjh Kalan ਦੇ ਆ, ਤੁਸੀਂ ਉੱਥੋਂ ਉੱਠ ਕੇ ਆਏ ਆ, ਤੇ ਆਪਾਂ ਇਹ ਲਾਈਨ ਬਾਰੇ ਤਾਂ ਕੋਈ ਗੱਲ ਹੀ ਨਹੀਂ ਕਰਨੀ। ਗੱਲ ਕਰਨੀ ਆ ਪਿੰਡ ਬਾਰੇ, ਗੱਲ ਕਰਨੀ ਆ ਆਪਣੇ ਸਮਾਜ ਬਾਰੇ, ਜਾਂ ਜਿੱਥੋਂ ਮੈਂ ਉੱਠਿਆ, ਜਿੱਥੇ ਮੈਂ ਛੋਟਾ ਆਪਣਾ ਬਚਪਨ ਗੁਜ਼ਾਰਿਆ, ਜਿੱਥੇ ਮੇਰੇ ਮਾਂ-ਬਾਪ ਰਹੇ ਆ। ਸੋ ਤਕਰੀਬਨ ਤਕਰੀਬਨ ਪਿੰਡ ਦੇ ਨਾਲ ਗੱਲਾਂ, ਮੇਲਿਆਂ ਦੀਆਂ ਗੱਲਾਂ, ਬਸ ਇਸੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ। ਕਿ
ਤੁਸੀਂ ਕਿੱਸਾ ਸੁਣਾਉਂਦੇ ਸੀ ਮੇਲੇ ਵਾਲਾ ਇੱਕ।
ਹਾਂਜੀ, ਮੇਲੇ ਵਾਲਾ ਕਿੱਸਾ ਇਸ ਤਰ੍ਹਾਂ ਦਾ ਸੀ ਕਿ ਕਈਆਂ ਨਾਲ ਹੋਇਆ ਹੋਵੇਗਾ ਸਾਡੇ ਪਿੰਡ ਦੇ, ਮਤਲਬ ਇਕੱਲੇ ਉਹਨਾਂ ਨਾਲ ਨਹੀਂ, ਬਹੁਤ ਸਾਰੇ ਲੋਕਾਂ ਨਾਲ ਹੋਇਆ ਹੋਵੇਗਾ। ਤੇ ਅਸੀਂ ਵੀ ਜਦੋਂ ਛੋਟੇ ਹੁੰਦੇ, ਅਸੀਂ ਵੀ ਕਈ ਵਾਰੀ ਇਸ ਤਰ੍ਹਾਂ ਦੇਖਿਆ, ਫਸ ਗਏ ਕਹਿ ਲਓ, ਕਿ ਜਦੋਂ ਅੱਗੇ ਮੇਲੇ ਨੂੰ ਜਾਂਦੇ ਹੁੰਦੇ ਸੀ, ਅੱਗੇ ਪੱਕੀ ਸੜਕ ਨਹੀਂ ਸੀ ਹੁੰਦੀ, ਨਾ ਕੋਈ ਇੱਦਾਂ ਘੁੰਮ ਕੇ ਜਾਂਦਾ ਹੁੰਦਾ ਸੀ, ਬਿਲਕੁਲ ਖੇਤਾਂ ਦੇ ਵਿੱਚ ਦੀ ਛੋਟੇ ਛੋਟੀਆਂ ਡੰਡੀਆਂ ਹੁੰਦੀਆਂ ਸੀ, ਉਹਦੇ ਵਿੱਚ ਦੀ ਜਾਈਦਾ ਸੀ। ਤੇ Diljit Dosanjh ਨੇ ਜਦੋਂ ਕਿੱਸਾ ਸੁਣਾਇਆ ਕਿ ਅਸੀਂ ਜਦੋਂ ਮੇਲੇ 'ਤੇ ਜਾਂਦੇ ਸੀ ਮੰਢਾਲੀ ਦੇ, ਤੇ ਅਸੀਂ ਵੀ ਛੋਟੀ ਜਿਹੜੀ ਡੰਡੀ ਆ ਉਹਦੇ ਥਾਣੀ ਇੱਦਾਂ ਹੀ ਚ ਚੱਲ ਗਏ। ਅੱਗੇ ਜਾਂਦੇ ਨੂੰ ਜਦੋਂ ਗਰਮੀ ਦੇ ਦਿਨ ਵਾ ਕਿ ਥੱਕ ਜਾਂਦਾ ਬੰਦਾ, ਕਿ ਪਾਣੀ ਤਾਂ ਚਾਹੁੰਦਾ ਹੀ ਆ। ਸਾਹਮਣੇ ਜਾਂਦਿਆਂ ਨੂੰ ਜਿਸ ਤਰ੍ਹਾਂ ਟੇਬਲ ਲੱਗਾ ਹੋਇਆ ਸੀ ਤੇ ਨਾਲ ਉਹਦੇ ਉੱਤੇ ਗਲਾਸ ਰੱਖੇ ਹੋਏ ਸੀ, ਜਿਸ ਤਰ੍ਹਾਂ ਛਬੀਲ ਚੱਲਦੀ ਹੁੰਦੀ ਆ ਅੱਜ ਕੱਲ੍ਹ, ਅੱਜ ਵੀ ਤੁਸੀਂ ਜਾਓਗੇ ਤੁਹਾਨੂੰ ਉਹ ਮਿਲ ਜਾਣਾ ਉੱਥੇ। ਤੇ ਜਾਂਦਾ ਹੀ ਬੰਦਾ ਇਹ ਚਾਹੁੰਦਾ ਚਲੋ ਹੁਣ ਪਾਣੀ ਪੀ ਲਈਏ, ਇੱਕ ਗਲਾਸ ਚਲੋ ਪਾਣੀ ਦਾ ਪੀ ਕੇ, ਤੇ ਜਦੋਂ ਦੂਸਰੇ ਗਲਾਸ ਨੂੰ ਕਹਿੰਦੇ ਹੱਥ ਪਾਇਆ ਤਾਂ ਕਹਿੰਦੇ ਵੀ ਦੋ ਰੁਪਏ ਦਾ ਇੱਕ ਵਾ। ਜਦੋਂ ਅਸੀਂ ਕਰਨ ਲੱਗੇ, ਉਹ ਕਹਿੰਦੇ ਯਾਰ ਭਾਜੀ ਇਹ ਤਾਂ ਪਾਣੀ ਹੈ, ਛਬੀਲ ਹੈ, ਤਾਂ ਲੋਕੀ ਥਾਂ ਥਾਂ ਲਾਉਂਦੇ, ਲੰਗਰ ਲੱਗਦੇ ਆ। ਉਹ ਕਹਿੰਦੇ ਭਾਜੀ ਇਹ ਲੰਗਰ ਨਹੀਂ, ਇਹ ਮੇਲਾ ਚੱਲਦਾ ਇੱਥੇ, ਇੱਕ ਦੋ ਰੁਪਈਆ ਤੁਹਾਨੂੰ ਇਹ ਜਿਹੜਾ ਪਰ ਗਲਾਸ ਉਹ ਲੱਗਣਾ ਹੀ ਲੱਗਣਾ ਆ। ਕਹਿੰਦਾ ਫਿਰ ਮੈਂ ਉੱਥੇ ਗਲਾਸ ਰੱਖ ਦਿੱਤਾ ਵੀ ਹੁਣ ਦੇਖਦੇ ਆ ਵੀ ਜਿੰਨੇ ਕੁ ਪੈਸੇ ਲੈ ਕੇ ਆਏ ਸੀ ਲੱਗਦਾ ਇਹਨਾਂ ਨੇ ਲੈ ਲੈਣੇ ਆ, ਫਿਰ ਮੇਲਾ ਕਾਹਦੇ ਨਾਲ ਦੇਖਣਾ। ਸੋ ਉਹੀ ਬੰਦਾ ਦੇਖੋ ਜੀ ਅੱਜ ਜਿਹੜਾ ਛਬੀਲ ਦੇ ਪਾਣੀਆਂ ਦੀ ਆਪਾਂ ਗੱਲ ਕੀਤੀ ਹੈ, ਜਾਂ ਇਸ ਤਰ੍ਹਾਂ ਅੱਜ ਕੋਕਾ ਕੋਲਾ ਦੇ ਬ੍ਰੈਂਡ ਵਾ ਤੇ ਕਿਸਮਤ ਹੋ ਜਾਂਦੀ ਆ। ਦੁਬਾਰਾ ਫਿਰ ਕਾਲ ਆਉਂਦੀ ਆ ਤੇ ਫਿਰ ਇਹੀ ਗੱਲ ਕਿ ਦਿਲਜੀਤ ਜੀ ਗੱਲ ਕਰਨਗੇ। ਮੈਂ ਜਦੋਂ ਹੈਲੋ ਕਿਹਾ ਤੇ ਅੱਗਿਓਂ ਜਦੋਂ ਜੋ ਸ਼ਬਦ ਮੈਨੂੰ ਸੁਣਨ ਨੂੰ ਮਿਲੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਹੋਰ ਸਭ ਕਿਵੇਂ ਠੀਕ ਹੋ, ਰਾਜੀ ਖੁਸ਼ੀ ਹੋ? ਤੇ ਜਦੋਂ ਮੈਂ ਆਵਾਜ਼ ਪਹਿਚਾਣੀ ਤਾਂ ਵਾਕਈ Diljit Dosanjh ਦੀ ਆਵਾਜ਼ ਸੀ। ਮੈਂ ਫੋਨ ਕੰਨ ਨੂੰ ਲਾਇਆ ਤੇ ਮੈਂ ਘਰ ਤੋਂ ਬਾਹਰ ਨਿਕਲ ਗਿਆ। ਤੇ ਇੱਕ ਤਰ੍ਹਾਂ ਯਕੀਨ ਨਹੀਂ ਸੀ ਆ ਰਿਹਾ ਕਿ ਅੱਜ Diljit Dosanjh ਜੀ ਸਾਡੇ ਨਾਲ ਗੱਲ ਕਰ ਰਹੇ ਨੇ। ਤੇ ਉਹਨਾਂ ਨੇ ਇਹੀ ਗੱਲ ਕਹੀ ਕਿ ਤੁਸੀਂ ਤੇ ਤੁਹਾਡੀ ਜਿਹੜੀ ਸੁਸਾਇਟੀ ਹੈ ਨੌਜਵਾਨ ਦੀ, ਬਹੁਤ ਵਧੀਆ ਪਿੰਡ ਦੇ ਵਿੱਚ ਕੰਮ ਕਰ ਰਹੀ ਆ, ਮੈਂ ਤੁਹਾਡੇ ਬਾਰੇ ਬਹੁਤ ਸੁਣਿਆ ਆ, ਤੇ ਮੈਂ ਇੱਥੇ ਪਟਿਆਲੇ ਸਾਡੀ ਇੱਕ ਸ਼ੂਟਿੰਗ ਚੱਲ ਰਹੀ ਆ, ਕਿ ਤੁਸੀਂ ਇੱਥੇ ਇਹਨਾਂ ਨਾਲ ਮੇਰੀ ਟੀਮ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਮੈਨੂੰ ਜ਼ਰੂਰ ਇੱਥੇ ਪਟਿਆਲੇ ਮਿਲਣ ਆਓ। ਸੋ Diljit Dosanjh ਦਾ ਇਸ ਤਰ੍ਹਾਂ ਕਹਿ ਦੇਣਾ ਕਿ ਤੁਸੀਂ ਸਾਨੂੰ ਮਿਲਣ ਆਓ, ਤੇ ਇਸ ਤੋਂ ਵੱਡਾ ਮੇਰੇ ਖਿਆਲ ਨਾਲ ਕੋਈ ਗਿਫਟ ਜਾਂ ਕੋਈ ਦੇਣ ਹੋ ਨਹੀਂ ਸਕਦੀ।
ਫਿਰ ਗਏ ਇੱਥੋਂ, ਫਿਰ ਕੀ ਕਿਵੇਂ ਉਹ ਮੁਲਾਕਾਤ ਹੋਈ?
ਫਿਰ ਇਸ ਤੋਂ ਜਦੋਂ ਜਾਣ ਦਾ ਆਇਆ ਤੇ ਫਿਰ ਅਸੀਂ ਸੋਚਿਆ ਵੀ ਉੱਥੇ ਜਾਵਾਂਗੇ, ਮਿਲਾਂਗੇ। ਤੇ ਅਸੀਂ ਇੱਥੋਂ ਪੰਜ ਕੁ ਜਾਣੇ ਜਦੋਂ ਗਏ ਆ ਤੇ ਰਾਹ ਦੇ ਵਿੱਚ ਅਸੀਂ ਇਹੀ ਸੋਚਦੇ ਗਏ ਆ ਕਿ ਚਲੋ ਅਸੀਂ ਪਹਿਲੀ ਵਾਰ Diljit Dosanjh ਜੀ ਨੂੰ ਮਿਲਣਾ ਆ ਤੇ ਅਸੀਂ ਉਹਨਾਂ ਲਈ ਕੋਈ ਗਿਫਟ ਲੈ ਕੇ ਜਾਈਏ ਜਾਂ ਕੀ ਕਿਸ ਤਰ੍ਹਾਂ ਦੀ ਕੋਈ ਚੀਜ਼ ਲੈ ਕੇ ਜਾਈਏ ਕਿ ਉਹ ਵੀ ਸੋਚਣ ਵੀ ਸਾਡੇ ਪਿੰਡ ਤੋਂ ਕੋਈ ਆਇਆ ਕਿ ਸਾਡਾ ਕਿਸੇ ਨੇ ਮਾਣ ਸਤਿਕਾਰ ਕੀਤਾ ਆ। ਸੋ ਅਸੀਂ ਇੱਕ ਪਹਿਲਾਂ ਤਾਂ ਬੁੱਕੇ ਜਿਹੜਾ ਆ ਉਹ ਪਰਚੇਜ਼ ਕੀਤਾ ਗੁਲਾਬ ਦੇ ਫੁੱਲਾਂ ਵਾਲਾ ਕਿ ਚਲੋ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ, ਚਲੋ ਉਹਨੀ ਦਾ ਸਾਨੂੰ ਕੀ ਆਖਣਾ, ਅਸੀਂ ਸਾਡਾ ਬਣਦਾ ਹੈ ਉਹਨਾਂ ਨੂੰ ਆਖਣਾ ਕਿਉਂਕਿ ਏਡੇ ਵੱਡੇ ਸਟਾਰ ਵਾ। ਸੋ ਇਸੇ ਤਰ੍ਹਾਂ ਅਸੀਂ ਇੱਕ ਛੋਟਾ ਜਿਹਾ ਗਿਫਟ ਵੀ ਪੈਕ ਕਰਵਾਇਆ ਤੇ ਜਦੋਂ ਅਸੀਂ ਉੱਥੇ ਪਹੁੰਚੇ ਹਾਂ ਤੇ ਅਸੀਂ ਸਭ ਤੋਂ ਪਹਿਲਾਂ ਜਦੋਂ ਉਹਨਾਂ ਨੇ ਸ਼ੂਟਿੰਗ ਦੇ ਲਈ ਜਾਣਾ ਸੀ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਅੱਛਾ ਉਹ ਦੋਸਾਂਝਾਂ ਵਾਲੇ ਆ ਗਏ ਆ ਤੇ ਤੁਸੀਂ ਇਹਨਾਂ ਨੂੰ ਅੰਦਰ ਬਿਠਾਓ, ਅੰਦਰ ਬਿਠਾਓ ਤੇ ਮੈਂ ਇੱਕ ਸ਼ੂਟ ਲੈ ਕੇ ਹੁਣੇ ਵਾਪਸ ਆਇਆ। ਸੋ ਜਿੱਦਾਂ ਉਹ ਸ਼ੂਟ ਲੈ ਕੇ ਵਾਪਸ ਆਏ ਆ ਤੇ ਅਸੀਂ ਉਹਨਾਂ ਨੂੰ ਜਦੋਂ ਗਿਫਟ ਵਗੈਰਾ ਉਹ ਸਾਰਾ ਕੁਝ ਦੇਣ ਲੱਗੇ ਤਾਂ ਉਹਨਾਂ ਨੇ ਉਹ ਸਾਈਡ 'ਤੇ ਰਖਵਾ ਦਿੱਤਾ। ਕਹਿੰਦੇ ਦੇਖੋ ਇੱਥੇ ਭਰਾ ਨੂੰ ਭਰਾ ਮਿਲਣ ਆਏ ਆ ਤੇ ਤੁਸੀਂ ਕਿਸੇ ਸੈਲੀਬ੍ਰਿਟੀ ਨੂੰ ਨਹੀਂ ਮਿਲ ਰਹੇ, ਜੇ ਤੁਸੀਂ Diljit Dosanjh ਗਾਇਕ ਨੂੰ, ਸਿੰਗਰ ਨੂੰ ਮਿਲਣ ਆਏ ਆ ਤੇ ਤੁਸੀਂ ਮੈਨੂੰ ਦੇ ਦਿਓ, ਤੇ ਜੇਕਰ ਤੁਸੀਂ ਭਰਾ ਦੇ ਤੌਰ ਦੇ ਉੱਤੇ ਇੱਥੇ ਮਿਲਣ ਆਏ ਤਾਂ ਇਹਨਾਂ ਨੂੰ ਸਾਈਡ 'ਤੇ ਰੱਖੋ ਤੇ ਆਪਾਂ ਬੈਠ ਕੇ ਗੱਲਬਾਤ ਮਾਰੀਏ।
ਅੱਛਾ,
ਸੋ ਇਸ ਤਰ੍ਹਾਂ ਦੀ ਪਹਿਲੀ ਮੁਲਾਕਾਤ ਸੀ, ਇਸ ਤਰ੍ਹਾਂ ਦੇ ਉਹਨਾਂ ਦੇ ਪਹਿਲੇ ਸ਼ਬਦ ਸੀ।
ਕਿੰਨੀ ਕਿੰਨੀ ਕੁ ਦੇਰ ਦੀ ਮੁਲਾਕਾਤ ਸੀਗੀ ਇਹ?
ਮੁਲਾਕਾਤ ਪੂਰੇ ਪੰਤਾਲੀ ਕੁ ਮਿੰਟ ਦੇ ਕਰੀਬ ਹੋਈ ਹੈ ਸਾਡੀ ਉਹਨਾਂ ਦੇ ਨਾਲ। ਅਸੀਂ ਉਹਨਾਂ ਨੂੰ ਕਿਹਾ ਵੀ ਕਿ ਅਸੀਂ ਚਲੋ ਚੱਲਦੇ ਹਾਂ, ਕਿ ਅਸੀਂ ਇਹ ਸੋਚਦੇ ਕਿ ਉਹਨਾਂ ਦਾ ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ ਆ, ਕਿ ਉਹਨਾਂ ਨੇ ਸ਼ੂਟਿੰਗ ਵੀ ਕਰਨੀ ਆ, ਕਿਉਂਕਿ ਸ਼ੂਟ ਵੀ ਰੈਡੀ ਹੋ ਜਾਂਦੇ ਸੀ ਨਾਲੋਂ ਨਾਲ। ਤੇ ਪਰ ਉਹਨਾਂ ਨੇ ਸਾਨੂੰ ਜਿੰਨਾ ਕੁ ਸਮਾਂ ਦਿੱਤਾ ਅਸੀਂ ਉਸ ਦੀ ਆਸ ਨਹੀਂ ਸੀ ਕਰਦੇ। ਉਹ ਸ਼ੂਟਿੰਗ 'ਤੇ ਗਏ, ਜਦੋਂ ਸ਼ੂਟ ਕਰਨ ਗਏ ਫਿਰ ਸਾਡੇ ਵੀ ਮਨ 'ਚ ਖਿਆਲ ਆਇਆ ਵੀ ਇੰਨੀ ਦੂਰ ਆਏ ਹਾਂ, ਜੇ ਦਿਲਜੀਤ ਭਾਜੀ ਦੀ ਸ਼ੂਟਿੰਗ ਹੀ ਨਹੀਂ ਦੇਖੀ ਤੇ ਫਿਰ ਕੋਈ ਫਾਇਦਾ ਨਹੀਂ। ਫਿਰ ਅਸੀਂ ਸ਼ੂਟਿੰਗ ਦੇਖਣ ਚਲੇ ਗਏ ਹਾਂ। ਹੁਣ ਸ਼ੂਟਿੰਗ ਦੇ ਅੱਗੇ ਉਹਨਾਂ ਦੇ ਸਿਕਿਉਰਿਟੀ ਗਾਰਡ ਜਾਂ ਬਾਊਂਸਰ ਵਗੈਰਾ ਜਾਂ ਜੋ ਵੀ ਉਹਨਾਂ ਦੇ ਟੀਮ ਮੈਂਬਰ ਸੀਗੇ ਉਹ ਮੌਜੂਦ ਸੀ। ਤੇ ਜਦੋਂ ਅਸੀਂ ਇੱਦਾਂ ਦੂਰੋਂ ਦੇਖ ਰਹੇ ਸੀ ਤੇ ਅਸੀਂ ਕਿਹਾ ਅਸੀਂ ਥੋੜ੍ਹਾ ਹੋਰ ਨੇੜੇ ਜਾ ਕੇ ਦੇਖਣਾ ਚਾਹੁੰਦੇ ਹਾਂ। ਤੇ ਇੱਕ Song ਦੀ ਸ਼ੂਟਿੰਗ ਚੱਲ ਰਹੀ ਸੀਗੀ ਤੇ ਉਹਨਾਂ ਨੇ ਪਹਿਲਾਂ ਤਾਂ ਸਾਨੂੰ ਮਨਾ ਕੀਤਾ। ਅਸੀਂ ਫਿਰ ਜਿਸ ਤਰ੍ਹਾਂ ਥੋੜ੍ਹਾ ਜਿਹਾ ਮੈਂ ਦੋਸਾਂਝਾਂ ਵਾਲਾ ਕਹਿ ਲਓ ਕਿ ਰੋਹਬ ਜਿਹਾ ਆ ਜਾਂਦਾ ਕਿ ਅਸੀਂ Dosanjhkalan ਤੋਂ ਆਏ ਹਾਂ, ਭਾਜੀ ਨੇ ਬੁਲਾਇਆ ਸਾਨੂੰ, ਉਹਨਾਂ ਨੇ ਸਾਨੂੰ ਅੱਗੇ ਲਿਜਾ ਕੇ ਖੜ੍ਹੇ ਕਰ ਦਿੱਤਾ।
ਅੱਛਾ।
ਤੇ ਫਿਰ ਉੱਥੇ ਸ਼ੂਟਿੰਗ ਦੇਖੀ, ਫਿਰ ਉਸ ਤੋਂ ਬਾਅਦ ਵੈਂਟੀ ਦੇ ਵਿੱਚ ਵਾਪਸ ਆ ਗਏ ਹਾਂ ਤੇ।